ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੇ ਸਾਧ ਸੰਗਤ ਜੀ, ਅੱਜ ਆਪਾਂ ਉਸ ਇਲਾਹੀ ਨੂਰ, ਬਾਜਾਂ ਵਾਲੇ, ਤਾਜਾਂ ਵਾਲੇ, ਕਲਗੀਆਂ ਵਾਲੇ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਂਦਿਆਂ ਹੋਇਆਂ ਉਹਨਾਂ ਦਾ ਗੁਣਗਾਨ ਕਰ ਰਹੇ ਹਾਂ, ਸਰਵਣ ਕਰ ਰਹੇ ਹਾਂ। ਸੋ ਗੁਰੂ ਮਹਾਰਾਜ ਦੀ ਕਿਰਪਾ ਸਦਕਾ, ਆਪ ਸਰਬੱਤ ਸੰਗਤ ਦਾ ਆਸ਼ੀਰਵਾਦ ਸਦਕਾ ਮੈਂ ਪਹਿਲੀ ਵਾਰ ਕੋਈ ਕਵਿਤਾ ਬੋਲਣ ਜਾ ਰਿਹਾ। ਆਪ ਸਰਬੱਤ ਸੰਗਤਾਂ ਨੇ ਆਸ਼ੀਰਵਾਦ ਬਖਸ਼ਣਾ, ਕਿਰਪਾ ਕਰ ਮਹਾਰਾਜ। ਕਵਿਤਾ ਦਾ ਸਿਰਲੇਖ ਹੈ ਸੰਤ ਸਿਪਾਹੀ। ਪਟਨੇ ਵਿੱਚ ਰੌਣਕਾਂ ਲੱਗੀਆਂ ਸੀ, ਪਟਨੇ ਵਿੱਚ ਰੌਣਕਾਂ ਲੱਗੀਆਂ ਸੀ, ਪ੍ਰਗਟ ਨੂਰ ਦੇ ਘਰ ਸੀ ਨੂਰ ਹੋਇਆ। ਕਰਨ ਲਈ ਗੁਰੂ ਨਾਨਕ ਦਾ ਮਿਸ਼ਨ ਪੂਰਾ, ਆਪ ਜੱਗ ਵਿੱਚ ਹਾਜ਼ਰ ਹਜ਼ੂਰ ਹੋਇਆ। ਲੜ ਲਾਉਣ ਲਈ ਇਸ ਇੱਕ ਪਰਮਾਤਮਾ ਦੇ ਗੁਜਰੀ ਕੁੱਖ ਦਾ ਇਹ ਕੋਹੇ ਨੂਰ ਹੋਇਆ। ਸੰਤ ਸਿਪਾਹੀ ਦਾ ਪੂਰਾ ਸਰੂਪ ਦੇ ਕੇ ਰੱਬ ਭੇਜਣ ਲਈ ਆਪ ਮਜਬੂਰ ਹੋਇਆ। ਰੱਬ ਭੇਜਣ ਲਈ ਆਪ ਮਜਬੂਰ ਹੋਇਆ। ਉਸ ਥਾਂ ਤੇ ਪੰਥ ਖਾਲਸਾ ਜੀ, ਉਸ ਥਾਂ ਤੇ ਪੰਥ ਖਾਲਸਾ ਜੀ, ਪੰਥ ਖਾਲਸੇ ਦਾ ਸਾਜਨਹਾਰ ਆਇਆ। ਢਹਿੰਦੀ ਕਲਾ ਦੀ ਖੱਡ ਚੋਂ ਕੱਢਣੇ ਲਈ ਚੜ੍ਹਦੀ ਕਲਾ ਦਾ ਸੀ ਅਵਤਾਰ ਆਇਆ। ਸਮਝੇ ਜਾਂਦੇ ਸੀ ਨੀਵੇਂ ਅਛੂਤ ਜਿਹੜੇ, ਉਹਨਾਂ ਲਈ ਬਣਾਉਣ ਸਰਦਾਰ ਆਇਆ। ਮੁਰਦਾ ਦਿਲਾਂ ਅੰਦਰ ਜਾਨ ਪਾਉਣ ਖਾਤਰ ਕਲਗੀ ਧਰ ਦਾ ਸੀ ਵਿੱਚ ਸੰਸਾਰ ਆਇਆ। ਕੋਈ ਮਰਦ ਅਗੰਮੜਾ ਕਹੇ ਉਸਨੂੰ, ਕੋਈ ਮਰਦ ਅਗੰਮੜਾ ਕਹੇ ਉਸਨੂੰ, ਕੋਈ ਨੀਲੇ ਦਾ ਸ਼ਾਹ ਅਸਵਾਰ ਕਹਿੰਦਾ, ਕੋਈ ਆਖਦਾ ਤੇਗ ਦਾ ਧਨੀ ਸੀ ਉਹ, ਕੋਈ ਆਖਦਾ ਤੇਗ ਦਾ ਧਨੀ ਸੀ ਉਹ, ਦੁਸ਼ਟ ਦਮਨ ਸਿਪਾਹ ਸਲਾਰ ਕਹਿੰਦਾ। ਦਾਤਾ ਅੰਮ੍ਰਿਤ ਦਾ ਆਖਦਾ ਜੱਗ ਸਾਰਾ, ਦਾਤਾ ਅੰਮ੍ਰਿਤ ਦਾ ਆਖਦਾ ਜੱਗ ਸਾਰਾ, ਦਿਲ ਵਿੱਚ ਰੱਖ ਕੇ ਪੂਰਾ ਸਤਿਕਾਰ ਕਹਿੰਦਾ। ਆਪਣੀ ਵਾਰ ਵਿੱਚ ਭਾਈ ਗੁਰਦਾਸ ਦੂਜਾ, ਆਪੇ ਗੁਰ ਚੇਲਾ ਵਾਰ ਵਾਰ ਕਹਿੰਦਾ। ਆਪਣੀ ਵਾਰ ਦੇ ਵਿੱਚ ਭਾਈ ਗੁਰਦਾਸ ਦੂਜਾ, ਆਪੇ ਗੁਰ ਚੇਲਾ ਵਾਰ ਵਾਰ ਕਹਿੰਦਾ। ਸੋ ਇੰਨੀ ਕਵਿਤਾ ਪੇ ਆਪ ਸਰਬੱਤ ਸੰਗਤਾਂ ਨੇ ਮਨਜ਼ੂਰ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ। ਆਪ ਸਰਬੱਤ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ।